ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Day Punjab TV ਤੇ। ਵੀਡੀਓ ਦੇ ਵਿੱਚ ਅਮਿਤੋਜ ਮਾਨ ਤੇ
ਉਹ ਦੇਖੋ ਪਰਲੀ ਸਾਈਡ ਤੇ,
ਜ਼ੂਮ ਕਰਕੇ
ਲੱਖਾ ਸਿਧਾਣਾ ਦੋਵੇਂ ਇਕੱਠੇ ਨਜ਼ਰ ਆ ਰਹੇ ਹੈ।
ਉਹ ਪਰੇ ਵੀ ਆ ਦੇਖੋ ਜੀ ਸਾਈਡ ਤੇ।
ਪਾਣੀਆਂ ਦੇ ਮੁੱਦੇ ਨੂੰ ਲੈ ਕੇ ਅਮਿਤੋਜ ਮਾਨ ਤੇ ਲੱਖਾ ਸਿਧਾਣਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਲੋਕਾਂ ਨੂੰ ਜਾਗਰੂਕ ਕਰਦੇ ਨਜ਼ਰ ਆ ਰਹੇ ਨੇ ਤੇ ਇੱਕ ਵਾਰ ਫੇਰ ਇਹਨਾਂ ਦੋਵਾਂ ਨੇ ਗੰਦੇ ਪਾਣੀਆਂ ਦੇ ਮੁੱਦੇ ਨੂੰ ਸਰਕਾਰ ਤੱਕ
ਸਾਰਾ ਕੈਮੀਕਲ ਚਾਰ ਚੁਫੇਰੇ। ਤੇ ਹੁਣ ਮਾੜਾ ਜਿਹਾ ਇੱਧਰ ਆ ਕੇ
ਪੂਰੀ ਭਰ ਲਓ, ਭਰ ਲਓ ਬੋਤਲ।
ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਕੋਣੀ ਕੋਣੀ ਲਗਾ ਆ ਵੇਖ ਲਿਓ ਜੇ ਜ਼ਰਾ,
ਆਓ ਵੀਡੀਓ ਦੇ ਵਿੱਚ ਇਹਨਾਂ ਦੋਵਾਂ ਦੀ ਕੀ ਗੱਲਬਾਤ ਹੋਈ ਸੁਣਦੇ ਹਾਂ।
ਹਾਂਜੀ,
ਇਹ ਆ ਉਹ ਸਾਫ਼ ਪਾਣੀ ਜਿਹੜਾ ਸੀਚੇਵਾਲ ਜੀ ਕਹਿ ਰਹੇ ਕੁਰਸੀ ਤੇ ਬਹਿ ਗਏ ਕਿ ਹੁਣ ਵਧੀਆ ਹੋ ਗਿਆ।
ਇਹ ਕੋਕਾ ਕੋਲਾ ਫ੍ਰੀ ਹੈ ਜੀ ਸਾਰਿਆਂ ਨੂੰ।
ਅੱਜ ਤਰੀਕ ਉਨੱਤੀ ਮਾਰਚ, ਦਿਨ ਜੁਮਾ, ਵੀਹ ਸੌ ਪੱਚੀ ਦੀ ਵੀਡੀਓ ਆ ਭਾਈ। ਆਹ ਦਿਖਾਈ ਇਧਰੋਂ ਬੁੱਢਾ ਦਰਿਆ, ਬੁੱਢਾ ਨਾਲਾ ਬਣ ਗਿਆ ਆ, ਇਹਦੀ ਜ਼ਹਿਰ ਤੇ ਆ ਆ ਗਿਆ ਸਤਲੁਜ, ਆ ਕੇ ਪੈ ਗਿਆ।
ਧੱਕੇ ਨਾਲ ਸ਼ਰੀਰ ਨਹੀਂ, ਧੱਕੇ ਨਾਲ ਹੈ।
ਸੀਚੇਵਾਲ ਸਾਹਿਬ, ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ, ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ? ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ। ਸੰਤ ਸਾਹਿਬ, ਆਹ ਡਰਾਮਾ ਨਾ ਕਰੋ, ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ। ਇੱਥੋਂ ਸੱਤ ਕਿਲੋਮੀਟਰ ਦੂਰ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਡਾਹ ਕੇ ਬਹਿ ਗਏ।
ਲੁਧਿਆਣੇ ਤੋਂ ਜੀ। ਇੱਥੋਂ ਸੱਤ ਇੱਥੋਂ ਨਹੀਂ,
ਆ ਇੱਥੇ ਆਓ, ਡਾਹੋ ਕੁਰਸੀ ਤੇ ਪੀਓ ਪਾਣੀ, ਧੋ ਮੂੰਹ ਆ ਕੇ।
ਆ ਵੇਖਿਓ ਜੇ ਮਾੜਾ ਜਿਹਾ, ਆ ਮੇਰੇ ਕੁੜਤੇ ਨੂੰ ਲੱਗਿਆ।
ਇੱਕ ਮਿੰਟ।
ਉਹ ਭਾਈ ਇੱਧਰ ਵੇਖ, ਆ
ਜ਼ੂਮ ਕਰੋ,
ਹਾਂਜੀ ਹਾਂਜੀ ਪੂਰਾ।
ਕੁੜਤੇ ਨੂੰ ਲੱਗਿਆ। ਆ ਵੇਖ ਲਓ ਜ਼ਰਾ ਕੀ ਹਾਲ ਹੈ
ਜ਼ੂਮ ਕਰ, ਜ਼ੂਮ
ਕੁੜਤੇ
ਇਹਦਾ।
ਕਰਕੇ ਦਿਖਾਓ।
ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ।
ਲੈ ਮੈਂ ਕਰਾਂ।
ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤੇ ਕੀ ਕਰਦਾ ਹੋਊਗਾ?
ਲੋਕਾਂ ਨੇ ਬੜੀ ਤਕਲੀਫ ਮੰਨੀ ਕਿ ਸੀਚੇਵਾਲ ਨੇ ਖੂਹ ਬਣਾਤੇ ਜੀ, ਪਾਣੀ ਟਰੀਟ ਕਰਤਾ, ਸਾਫ਼ ਕਰਤਾ ਜੀ, ਦਰਿਆ ਸਾਫ਼ ਕਰਤਾ ਜੀ। ਕਿੱਥੇ ਗਈ ਕਾਲੇ ਮੋਰਚੇ ਦੀ ਟੀਮ? ਕਿੱਥੇ ਗਏ ਅਮਿਤੋਜ ਲੱਖੇ ਵਰਗੇ? ਆਹ ਅਸੀਂ ਖੜੇ ਆ, ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ ਕਿਵੇਂ ਗੈਸਾਂ ਕੈਮੀਕਲ ਉਬਲਦੇ ਆ ਵਿੱਚੋਂ।
ਇੱਕ ਹੋਰ ਲੱਖੇ ਆ ਲੱਖੇ, ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ ਅਸੀਂ ਭਾਈ, ਪਤਾ ਕਿਉਂ
ਨਹੀਂ ਨਾ ਨਾ ਬਈ, ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟ ਜਿਹੜੀਆਂ ਇੰਡਸਟਰੀਆਂ ਨੇ,
ਇਹ ਗੁੰਮਰਾਹ ਕਰ
ਡਾਈਂਗ ਵਾਲੀਆਂ ਤੇ ਉਹ
ਡਾਈਂਗ ਇੰਡਸਟਰੀਆਂ
ਬਾਈ।
ਇਲੈਕਟ੍ਰੋਪਲੇਟਿੰਗ।
ਨੇ, ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ। ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਹੈ। ਇਹ ਕਹਿੰਦੇ ਪਦਮ ਸ਼੍ਰੀ ਮਿਲਿਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ, ਲੋਕਾਂ ਲਈ ਕਰਨ ਵਾਲੇ, ਆਪਣੀ ਕੌਮ ਲਈ, ਧਰਤੀ, ਹਵਾਵਾਂ, ਪਾਣੀਆਂ ਲਈ ਕੰਮ ਕਰਨ ਵਾਲਿਆਂ ਨੂੰ ਪਦਮ ਸ਼੍ਰੀ ਅਵਾਰਡ ਰਵਾਰਡ ਨਹੀਂ ਮਿਲਦੇ। ਜੇਲਾਂ ਮਿਲਦੀਆਂ, ਕਾਲ ਕੋਠੜੀਆਂ ਮਿਲਦੀਆਂ, ਫਾਂਸੀਆਂ ਮਿਲਦੀਆਂ, ਗੋਲੀਆਂ ਮਿਲਦੀਆਂ, ਟੈਗ ਲਾਏ ਨੇ ਮੱਥੇ ਉਹਨਾਂ ਦੇ।
ਤੁਸੀਂ ਐਸੇ ਪਿੰਡ ਦੇ ਹੋ? ਤੁਸੀਂ
ਹਾਂਜੀ,
ਬਲੀਪੁਰ ਦੇ ਆ।
ਵਲੀਪੁਰ ਤੋਂ?
ਨਹੀਂ, ਨਾਲ ਦਾ ਪਿੰਡ ਇੱਥੇ ਮਾਣੇ ਵਾਲਾ।
ਆ ਪਾਣੀ ਕਿਤੇ ਸਾਫ਼ ਹੋਇਆ ਵਿਖਾ ਦਿਓ ਇਹਨਾਂ ਨੂੰ। ਪਾਣੀ ਕਿਤੇ ਸਾਫ਼ ਹੋਇਆ ਤੁਹਾਡਾ? ਇਹ ਐ ਹੀ ਹੈ।
ਨਹੀਂ, ਖਰਾਬ ਹੀ ਹੋਇਆ ਜੀ।
ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ?
ਸਾਡੇ ਪਿੰਡ 'ਚ ਹੋਣਗੇ ਜੀ ਅੱਠ ਦਸ ਬੰਦੇ ਤਾਂ ਕਾਲੇ ਪੀਲੀ ਆਏ ਜੀ।
ਅੱਛਾ, ਇੱਕ ਦੱਸਿਓ ਜੇ ਤੁਹਾਡੇ ਸੀਚੇਵਾਲਾਂ ਦਾ ਅਸੀਂ ਸਾਫ਼ ਕਰਤਾ ਪਾਣੀ।
ਨਹੀਂ ਜੀ, ਇੱਥੇ ਤਾਂ ਕੋਈ ਆਇਆ ਹੀ ਨਹੀਂ ਜੀ। ਇੱਥੇ ਨਹੀਂ ਆਇਆ।
ਸੀਚਾ ਸਾਹਿਬ ਦਾ ਪਿੱਛੇ ਪੁੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ।
ਇੱਧਰ ਲੈ ਆਈਏ।
ਅਸੀਂ ਚੈਲੰਜ ਕਰਦੇ ਸੀਚਾ ਸਾਹਿਬ, ਤੁਸੀਂ ਕਿਹਾ ਸੀ ਨਾ ਕਿ ਅਸੀਂ ਬੇਈ ਦਾ ਚੈਲੰਜ ਲਿਆ, ਸਾਫ਼ ਕਰਤੀ, ਬੁੱਢੇ ਦਰਿਆ ਦਾ ਚੈਲੰਜ ਲਿਆ, ਅਸੀਂ ਚੈਲੰਜ ਕਰਦੇ ਹਾਂ, ਆਓ ਬੁੱਢਾ ਦਰਿਆ ਹੈ, ਇੱਥੇ ਇੱਕ ਵੀਡੀਓ ਆ ਕੇ ਪਾਓ, ਇੱਥੇ ਬੈਠੋ ਕੁਰਸੀ ਲਾ ਕੇ,
ਲੁਧਿਆਣੇ ਤੋਂ।
ਵਲੀਪੁਰ।
ਡਰਾਮਾ ਨਾ ਕਰੋ। ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ ਬਾਰਾਂ ਕਰੋੜ ਲੀਟਰ ਪਾਣੀ, ਜਸਕੀਰਤ ਜੀ, ਬਾਰਾਂ ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਵਾਲਾ, ਜਿਹੜਾ ਕੱਲੀਆਂ ਡਾਈਂਗ ਇੰਡਸਟਰੀਆਂ ਦਾ ਇੱਥੋਂ ਬੁੱਢੇ ਦਰਿਆ ਰਾਹੀਂ ਸਤਲੁਜ ਪੈਂਦਾ।
ਵਲੀਪੁਰ, ਵਲੀਪੁਰ ਪਿੰਡ ਹਰ ਕੱਲਾ ਡਾਈਂਗ ਵਾਲਿਆਂ ਦਾ, ਡਾਈਂਗ ਦਾ ਟੋਟਲ ਤਾਂ ਮੈਨੂੰ ਲੱਗਦਾ ਪੰਜਾਹ ਕਰੋੜ ਲੀਟਰ ਹੋਊਗਾ ਨਾ। ਪੰਜਾਹ ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਹੀਂ ਸਤਲੁਜ ਚ ਪੈਂਦਾ।
ਧੋਖਾ ਨਾ ਦਿਓ ਲੋਕਾਂ ਨੂੰ।
ਤੁਸੀਂ ਗੱਲ ਕਰਦੇ ਗੁਰੂਆਂ ਦੀ, ਗੁਰਬਾਣੀ ਦੀ, ਤਾਂ ਗੁਰਬਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਿਤਾ। ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ, ਹਵਾ ਬਚਾਉਣ ਤੁਰੇ ਆ, ਧਰਤੀ ਬਚਾਉਣ ਤੁਰੇ ਆ, ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਏ ਆ।
ਉਹ ਕਰਨਾ ਸੀ।
ਆਹ ਦਿਖਾਓ ਯਾਰ ਲੋਕਾਂ ਨੂੰ, ਬਾਰਾਂ ਤਰੀਕ, ਤੇਰਾਂ ਤਰੀਕ, ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਇਸੇ ਜ਼ਹਿਰਾਂ ਨੂੰ ਲੈ ਕੇ ਦਮਦਮਾ ਸਾਹਿਬ ਧਰਤੀ ਤੇ ਇਕੱਠ ਰੱਖਿਆ ਬਾਈ।
ਇੱਕ ਨਾ ਹੋਰ ਚੀਜ਼ ਦਾ
ਹੋਕਾ ਦੇ ਰਹੇ ਪੰਜਾਬ ਦੇ ਲੋਕੋ, ਓਏ ਨਾ ਇਹਨਾਂ ਜ਼ਹਿਰਾਂ ਨਾਲ ਮਰੋ, ਤੁਹਾਡੀ ਧਰਤੀ ਹੇਠਲਾ ਪਾਣੀ ਵੀ ਪੀਣ ਯੋਗ ਨਹੀਂ ਰਿਹਾ।
ਇਹ ਕਿਹੜਾ?
ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ ਟੈਸਟ ਹੋਇਆ ਪਾਣੀ ਦਾ ਤੇ ਦਰਿਆਵਾਂ 'ਚ ਵੀ ਜ਼ਹਿਰਾਂ ਪਾਤੀਆਂ।
ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ, ਉਹਨਾਂ ਦੀ ਸਰਕਾਰ ਹੈ ਕਿ ਭਗਵੰਤ ਜੀ, ਕਦੇ ਕਦੇ ਦੁਨੀਆ ਮੌਕਾ ਦਿੰਦੀ ਹੈ, ਕੋਈ ਚੰਗਾ ਕੰਮ ਕਰ ਲੈਣਾ ਚਾਹੀਦਾ ਹੈ। ਆ ਮੌਕਾ ਤੁਸੀਂ ਉਹੀ ਹੋਣਾ, ਸਪੀਕਰ ਸਾਹਿਬ ਤੁਸੀਂ ਵੀ ਉਹੀ ਹੋਣਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ। ਅੱਜ ਤੁਹਾਨੂੰ ਆ ਦਿਸ ਨਹੀਂ ਰਿਹਾਗਾ, ਤੁਹਾਨੂੰ ਦਿਸਣੋਂ ਬੰਦ ਹੋ ਗਿਆ।
ਪਰ ਕਈਆਂ ਚ ਭਰ ਕੇ ਐਮਐਲਏ ਨੂੰ ਦੇਣ ਗਏ ਸੀ ਚੰਡੀਗੜ੍ਹ ਨੂੰ।
ਇਹ ਮਿਨਿਸਟਰੀ ਜਾਂ ਚੀਫ ਮਿਨਿਸਟਰੀ ਨੇ ਬਦਲਤਾ ਸਾਰਾ ਕੁਝ। ਤੁਹਾਨੂੰ ਮੈਂ ਇੱਕ ਦਾਅਵੇ ਨਾਲ ਆਣਾ, ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਓਗੇ, ਔਰ ਜਿਹੜੇ ਵੀ ਇਹ ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਿਹਾ ਹੋ ਜੇ ਜਿਹੋ ਜਿਹਾ ਪਹਿਲਾਂ ਹੁੰਦਾ ਸੀ। ਕਿਉਂ? ਕਿਉਂਕਿ ਪੰਜਾਬ ਇੱਕੋ ਇੱਕ ਕੁਦਰਤੀ ਸੋਮਾ, ਉਹ ਪਾਣੀ ਹੈ ਸਾਡੇ ਕੋਲ।
ਬੇਨਤੀ ਪੰਜਾਬ ਦੇ ਲੋਕਾਂ ਨੂੰ, ਉੱਠ ਖੜੋ, ਉੱਠ ਖੜੋ। ਤੁਹਾਡੀਆਂ ਕੁੱਖਾਂ ਬੰਜਰ ਹੋ ਗਈਆਂ, ਤੁਹਾਡੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ। ਸਾਡੀਆਂ ਬੀਬੀਆਂ ਕੋਲੇ, ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣੋਂ ਹਟ ਗਏ। ਓਏ ਜ਼ਹਿਰਾਂ ਪੀ ਪੀ ਕੇ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਓਏ ਮੰਦ ਬੁੱਧੀ ਤੁਹਾਡੇ ਬੱਚੇ ਪੈਦਾ ਹੋਣ ਲੱਗ ਗਏ, ਅਪਾਹਜ ਜਵਾਕ ਪੈਦਾ ਹੋਣ ਲੱਗ ਗਏ, ਜੰਮਦਿਆਂ ਨੂੰ ਸ਼ੂਗਰ ਹੋਣ ਲੱਗ, ਕੈਂਸਰ ਹੋਣ ਲੱਗ ਗਏ। ਉੱਠ ਖੜੋ ਜ਼ਹਿਰਾਂ ਪਾ ਕੇ। ਆ ਬਹੁਤ ਵੱਡੀ ਸਾਜ਼ਿਸ਼ ਹੈ, ਕਿਉਂ ਨਹੀਂ ਸਮਝਦੇ ਇਸ ਗੱਲ ਨੂੰ? ਆ ਸਾਰੇ ਰਲੇ ਹੋਏ ਨੇ ਜਿੰਨੇ ਬੜੀਆਂ ਮਿਰਚਾਂ ਲੱਗੀਆਂ ਇਹਨਾਂ ਦੇ ਮੰਤਰੀਆਂ ਨੂੰ, ਵਿਧਾਨ ਸਭਾ ਰੌਲਾ ਕਿਉਂ ਕਿਹਾ ਸੀ ਚੱਲ ਅਸੀਂ ਪਹਿਲਾਂ ਹੀ ਕਹਿੰਦੇ ਆ, ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ, ਕਿਉਂਕਿ ਇਸੇ ਕਾਂਗਰਸ ਨੇ ਇਸੇ ਸੀਚੇਵਾਲ ਨੂੰ ਪੋਲਿਊਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਨ ਪ੍ਰੇਮੀ ਹੈ।
ਇਹ ਕਮੇਟੀ ਦਾ ਮੈਂਬਰ ਸੀਗਾ ਨਾ
ਹਾਂਜੀ, ਐਨਜੀਟੀ ਦੀ ਕਮੇਟੀ ਦਾ ਵੀ
ਹਾਂਜੀ ਹਾਂਜੀ, ਐਨਜੀਟੀ ਕਮੇਟੀ।
ਐਨਜੀਟੀ ਕਮੇਟੀ ਦਾ
ਮੈਂਬਰ ਬਣ ਕੇ ਜੀਰੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੀਆਂ ਜੜ੍ਹਾਂ 'ਚ ਬੈਠਿਆ।
ਐਨਜੀਟੀ ਕਮੇਟੀ ਦਾ।
ਨਾ ਉੱਥੇ ਪਾਣੀ ਬੁੱਕ ਭਰ ਕੇ ਨਾ ਪਾਣੀ ਪੀਣ ਯੋਗ ਹੈ।
ਆ ਸੱਚ
ਹੂੰ
ਜਿਹੜੇ ਜੀਰਾ ਫੈਕਟਰੀ ਕਰਕੇ ਉਨੱਤੀ ਸੈਂਪਲ ਫੇਲ ਹੋਏ ਪਾਣੀ ਦੇ, ਉੱਥੇ ਵੀ ਇਹੀ ਸਰਕਾਰੀ ਸੰਤਰੀ ਕਹਿੰਦੇ ਜੀ ਪਾਣੀ ਬਹੁਤ ਵਧੀਆ ਦਾ ਜੀ, ਪਾਣੀ ਪੀਣ ਯੋਗ ਹੈ ਜੀ, ਤੇ ਭੱਜੇ ਉੱਥੋਂ ਫਿਰ।
ਐਸ ਫੋਨ 'ਚ ਹੀ ਉਹ ਰਿਪੋਰਟ ਹੈ ਜਿਹਦੇ ਉੱਤੇ ਸੀਚੇਵਾਲ ਸਾਹਿਬ ਦੇ ਸਾਈਨ ਨੇ, ਜਗਸੀਰ ਸਿੰਘ ਜੀ ਦੇ ਸਾਈਨ ਨੇ, ਜਿਹਦੇ ਚ ਇਹਨਾਂ ਨੇ ਕਿਹਾ ਸੀ ਕਿ ਸਾਫ਼ ਪਾਣੀ ਹੈ। ਔਰ ਇੱਕ ਮਹੀਨੇ ਬਾਅਦ ਜਦੋਂ ਦੁਬਾਰਾ ਸੈਂਪਲ ਲਿਆ ਸੀ ਤਾਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ, ਪੰਜਾਬ ਪੋਲਿਊਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਹਾ ਗੰਦਾ ਪਾਣੀ ਹੈ, ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ। ਹੁਣ ਮਸਲਾ ਕੀ ਹੈ ਕਿ ਉੱਥੇ ਵੀ ਫੈਕਟਰੀ ਸੀਗਾ, ਇੰਡਸਟਰੀਲਿਸਟ ਸੀ, ਇੱਥੇ ਵੀ ਇੰਡਸਟਰੀਲਿਸਟ ਹੈ।
ਨਾ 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 ਨਾ
ਸੋ ਭਾਈ ਹੁਣ ਅਸੀਂ ਬਾਹਰ ਆਉਣੇ ਆ।
ਉਹਨਾਂ ਨੂੰ ਬਚਾਉਣਾ।
ਜਸਕੀਰਤ ਜੀ, ਤੁਸੀਂ ਕੁਝ ਕਹਿਣਾ ਤਾਂ ਓਨਾ ਚਿਰ ਕਹਿ ਲਓ, ਤੁਸੀਂ ਵੀ ਅੱਜ ਸਾਹਮਣੇ ਜਸਕੀਰਤ ਜੀ ਤੇ ਕਹਿ ਲਓ, ਜੇ ਕਹਿਣਾ ਜੀ ਤੇ ਲੈ ਲਓ।
ਬਸ ਬਹੁਤ ਬਥੇਰੀਆਂ ਗੱਲਾਂ ਹੋ ਗਈਆਂ ਜੀ, ਬਹੁਤ ਸਾਰੀ ਗੱਲ ਮੇਰੇ ਖਿਆਲ ਪਹੁੰਚ ਗਈ।
ਚੱਲ ਹੋ ਗਈ ਸ਼ਾਇਦ।
ਮਸਲਾ ਇਹ ਹੈ ਕਿ ਕੰਮ ਹਲੇ ਕਰਨ ਵਾਲਾ ਬਹੁਤ ਹੈ, ਹਾਲੇ ਸਿਰਫ ਇੱਕ ਟ੍ਰੇਲਰ ਹੀ ਹੈ ਜਿਹੜਾ ਮਾੜਾ ਮੋਟਾ ਕੁਝ ਹੋਇਆ, ਬਹੁਤ ਕੰਮ ਕਰਨਾ ਬਾਕੀ ਹੈ। ਤੇ ਪੰਜਾਬ ਦੇ ਲੋਕਾਂ ਦੀ ਜੇ ਆਪਾਂ ਜਾਨ ਬਚਾਣੀ ਹੈ, ਸਿਹਤਾਂ ਬਚਾਣੀ ਹੈ, ਤੇ ਸਾਰੇ ਪੰਜਾਬ ਨੂੰ ਮਿਹਨਤ ਕਰਨੀ ਪੈਣੀ ਹੈ।
ਕੰਮ ਕਰਨਾ।
ਕੱਲੀ ਆ ਸਰਕਾਰ ਤੇ ਨਾ ਛੱਡੀਏ ਜਿਹੜੀ ਸਿਰਫ ਸਰਕਸ ਦਿਖਾ ਰਹੀ ਹੈ ਆਪਾਂ ਨੂੰ। ਬਹੁਤ ਬਹੁਤ ਧੰਨਵਾਦ।
ਪਤਾ ਕੀ ਹੋ ਰਿਹਾ ਨਾ, ਆਪਾਂ ਨਾ ਸਾਨੂੰ ਲੱਗ ਰਿਹਾ ਹੋਊਗਾ ਕਿਸੇ ਨੇ, ਮੈਂ ਸੀਰੀਅਸਲੀ ਜਸਕੀਰਤ ਜੀ, ਸਾਨੂੰ ਕੋਈ ਸ਼ੌਕ ਨਹੀਂ ਗਾ ਸੀਚੇਵਾਲ ਹੋਰਾਂ ਦਾ ਨਾਂ ਲਈਏ, ਬਟ ਮਸਲਾ ਕੀ ਹੋ ਰਿਹਾ ਕਿ ਸੀਚੇਵਾਲ ਹੋਰਾਂ ਨੂੰ ਸਾਹਮਣੇ ਰੱਖ ਕੇ ਸਰਕਾਰ ਬੇਵਕੂਫ ਬਣਾ ਰਹੀ ਹੈ, ਇੱਧਰ ਵੀ ਉਹ ਕੁਛ ਕਹਿੰਦੀ ਹੈ। ਇਸ ਕਰਕੇ ਸਾਨੂੰ ਕਹਿਣਾ ਪੈ ਰਿਹਾ, ਪਾਣੀ ਦਾ ਮਸਲਾ ਬਹੁਤ ਸੀਰੀਅਸ ਹੈ, ਇਹਦੇ ਨਾਲ ਜ਼ਿੰਦਗੀ ਹੁੰਦੀ ਹੈ। ਜੇ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਪਾਣੀ ਹੈ। ਅਸੀਂ ਘਰ ਘਰ ਤੁਰੇ ਫਿਰਦੇ ਹਾਂ। ਕੱਲ ਮੁਕਤਸਰ ਦੇ ਵਿੱਚ ਸੀ, ਉੱਥੇ ਇੱਕ ਪੇਪਰ ਮਿਲ ਹੈ ਸੇਤੀਆ ਵਾਲਿਆਂ ਦੀ, ਅੱਜ ਹਮੀਰਾ 'ਚ ਸੀਗੇ। ਉਦੋਂ ਪਹਿਲਾਂ ਹਰ ਪੰਜਾਬ ਦੇ ਹਰ ਹਾਸੇ 'ਚ, ਈਵਨ ਆਹ ਸਾਹਮਣੇ ਖੜੇ ਆ ਮੁੰਡੇ, ਇਹਨਾਂ ਨੇ ਉੱਥੇ ਸੌ ਫੈਕਟਰੀ ਹੈ ਗੋਲ ਥਾਈ ਦੀ ਫੈਕਟਰੀ ਹਿਮਾਚਲ 'ਚ, ਉੱਥੋਂ ਸੌ ਫੈਕਟਰੀ ਦਾ ਗੰਦਾ ਪਾਣੀ ਬਿਨਾਂ ਟਰੀਟ ਕੀਤਿਆਂ ਸਤਲੁਜ 'ਚ ਪੈਂਦਾ ਔਰ ਪੰਜਾਬ 'ਚ ਆ ਜਾਂਦਾ। ਮਨਾਲੀ ਦਾ ਸਾਰਾ ਪਾਣੀ ਉੱਤੋਂ ਪੈਂਦਾ, ਉਹ ਬਿਆਸ 'ਚ ਪੈ ਕੇ ਫਿਰ ਥੱਲੇ ਆਉਂਦਾ, ਉਹ ਬਿਆਸ 'ਚ ਪੈਂਦਾ, ਇਹ ਸਤਲੁਜ 'ਚ ਪੈਂਦਾ ਗੋਲ ਥਾਈ ਦਾ। ਸੋ ਇਹ ਜੋ ਬੁਰਾ ਹਾਲ ਹੋ ਚੁੱਕਿਆ ਹੈ, ਇਹਦੇ ਬਾਰੇ ਅਸੀਂ ਲੱਗੇ ਹੋਏ ਆ। ਭਗਵੰਤ ਹੋਰਾਂ ਨੇ ਉਹ ਗੋਲਥਾਈ ਦੀ ਫੈਕਟਰੀ ਲਈ ਉੱਤੇ ਨੋਟਿਸ ਬੋਲਿਆ, ਉਹਦੇ ਕਰਕੇ ਆ ਕੀ ਨਾ ਆਪਣਾ ਹਰਜੋਤ ਬੈਂਸ, ਇਹਨੇ ਲੈਟਰ ਵੀ ਲਿਖਿਆ।
ਬਾਈ ਜੀ ਭਗਵੰਤ, ਤੁਸੀਂ ਤੁਸੀਂ ਭਗਵੰਤ ਕਹਿੰਦੇ, ਫਿਰ ਮੁੜ ਕੇ ਔਖਾ ਹੋ ਜਾਂਦਾ ਵੀ ਕਿਹੜੇ ਭਗਵੰਤ ਨੇ।
ਉਹ ਚੱਲ ਤੈਨੂੰ ਮੁੱਖ ਮੰਤਰੀ ਨਾਲ ਮਿਲ ਗਿਆ, ਮਾੜੀ ਗੱਲ, ਤੂੰ ਕਹਿੰਦੀ ਉਹਨਾਂ ਦਾ ਵੀ ਇਹੀ ਚਾਅ ਸੀ ਕਿ ਮੁੱਖ ਮੰਤਰੀ ਬਣੀਏ, ਨਾ ਕਿ ਬਣ ਕੇ ਕੁਝ ਕਰੀਏ। ਮੈਂ ਕਹੂੰਗਾ ਬਣਨਾ ਅਹਿਮ ਨਹੀਂ ਹੁੰਦਾ, ਬਣ ਕੇ ਕੀ ਕੀਤਾ ਇਹ ਅਹਿਮ ਹੁੰਦਾ। ਪਲੀਜ਼ ਇਹਦੇ ਵੱਲ ਸੋਚੋ, ਸਾਡੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ, ਅਸੀਂ ਕੁਝ ਨਹੀਂ ਲੈਣਾ। ਇਹ ਇੰਜੀਨੀਅਰ ਨੇ, ਆਪਦਾ ਕੰਮ ਕਰਦੇ ਨੇ, ਮੈਂ ਫਿਲਮਾਂ ਬਣਾਉਣਾ, ਇਹਨਾਂ ਦਾ ਹੋਰ ਕੰਮ ਹੈ, ਇਹਦਾ ਇਹ ਪੱਤਰਕਾਰ ਹੈ। ਅਸੀਂ ਕਿਉਂ ਤੁਰੇ ਫਿਰਦੇ ਹਾਂ ਛੱਡ ਛਡਾ ਕੇ? ਇਸ ਲਈ ਕਿ ਪੰਜਾਬ ਦਾ ਜੇ ਪਾਣੀ ਸਹੀ ਨਾ ਰਿਹਾ ਤਾਂ ਸਾਡੇ ਕੋਲ ਹੀ ਕੀ ਬਚਿਆ। ਤਾਂ ਪਲੀਜ਼ ਆ ਸਾਡੀ ਮਿਹਨਤ ਹੈ ਤੁਹਾਡੇ ਸਾਹਮਣੇ ਹੱਥ ਜੋੜ ਕੇ ਕਿ ਸਾਨੂੰ ਤੁਹਾਡੇ ਵਿਰੁੱਧ ਲੋਕਾਂ ਦੀ ਹੋਰ ਘੇਰਾਬੰਦੀ ਕਰ ਕੇ ਉਹਨਾਂ ਨੂੰ ਲਾਮਬੰਦੀ ਕਰਕੇ ਤੁਹਾਡੀ ਘੇਰਾਬੰਦੀ ਨਾ ਕਰਨੀ ਪਵੇ। ਸਮਝ ਜੋ, ਮੰਨ ਜੋ, ਐਕਚੁਅਲ ਚ ਕੰਮ ਕਰੋ, ਨਾ ਕਿ ਐ ਕਿ ਬੰਨ ਮਾਰ ਦਿਓ, ਸਾਫ ਪਾਣੀ ਨਜ਼ਰ ਨਾ ਆਵੇ, ਗੰਦਾ ਤੇ ਸਾਫ ਪਾਣੀ ਅੱਡੋ ਅੱਡ ਨਜ਼ਰ ਨਾ ਆਵੇ। ਇਹ ਜੇ ਕੰਮ ਕਰਦੇ ਹੋ, ਇਹ ਨਾ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।